ਇਹ ਪ੍ਰੈਸ ਕਾਨਫਰੰਸ ਇੱਕ ਪਾਇਲ ਥਾਣਾ ਵਿੱਚ ਅ, ਦੋ ਹਜ਼ਾਰ ਤੇਈ 'ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਮੁਕੱਦਮਾ ਨੰਬਰ ਹੈ ਚੁਰਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਦੋ ਆਈਪੀਸੀ। ਤੇ ਇਹਦੇ ਅੰਦਰ ਸ- ਅ, ਸਾਨੂੰ ਇੱਕ ਲੇਡੀ ਮਿਲੀ ਸੀ ਪਾਇਲ ਦੇ ਅੰਦਰ ਹੀ, ਜੋ ਆਪਣੀ ਬੇਸਮੈਂਟ ਦੇ ਅੰਦਰ ਜਿਹਦਾ ਮਰਡਰ ਹੋ ਚੁੱਕਿਆ ਸੀਗਾ। ਤੇ ਇਮੀਡੀਏਟਲੀ ਅਸੀਂ ਇੱਕ ਐਫ ਆਈ ਆਰ ਲੌਂਚ ਕੀਤੀ ਸੀ ਉਹਦੇ ਹਸਬੈਂਡ ਦੇ ਬਿਆਨਾਂ ਦੇ ਉੱਤੇ, ਤੇ ਉਸ ਟਾਈਮ ਜਿਹੜਾ ਹੈ ਮੁਕੱਦਮਾ ਸੀ ਅਨਟ੍ਰੇਸ ਸੀਗਾ। Using technical and human intelligence ਅਸੀਂ ਇਹ ਬੰਦਾ ਇੱਕ ਅ, ਵਿਨੋਦ ਕੁਮਾਰ ਉਰਫ ਵੀਨੂ ਕਾਲੀਆ, ਅ, ਵੀਨੂ ਕੁਨੈਲੀਆ, ਜੋ ਕਿ ਕੁਨੈਲ ਪਿੰਡ ਦਾ ਰਹਿਣ ਵਾਲਾ ਹੈ ਅ, ਹੁਸ਼ਿਆਰਪੁਰ ਵਿੱਚ, ਉਹਨੂੰ ਨਾਮਜ਼ਦ ਕੀਤਾ ਸੀਗਾ। ਅਤੇ ਉਹ ਇਮੀਡੀਏਟਲੀ ਸਾਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ। ਅਸੀਂ ਉਹਦੀ ਐਲਓਸੀ ਖੁਲਵਾਈ ਸੀ ਤੇ ਹੁਣ ਗਿਆਰਾਂ ਪੰਜ ਚੌਵੀ ਨੂੰ ਜਦੋਂ ਬੈਂਕਾਕ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ, ਉਹਨੂੰ ਇੰਟਰਸੈਪਟ ਕੀਤਾ ਗਿਆ ਅਤੇ ਸਾਡੀ ਪਾਇਲ ਦੀ ਅ, ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗਈ ਤੇ ਉਹਨੂੰ ਅਰੈਸਟ ਕਰਕੇ ਲੈ ਕੇ ਆਈ ਹੈ ਜੀ।
ਸਰ, ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ?
ਅ, ਵੀਨੂ ਕੁਨੈਲੀਆ ਦੀ ਸਾਨੂੰ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ ਦੋ ਹਜ਼ਾਰ ਸਤਾਰਾਂ ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਣ ਆਇਆ ਸੀ ਤੇ ਉਸ ਦਿਨ ਆਪਸ ਇਹਨਾਂ 'ਚ ਕੋਈ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਲੇਡੀ ਦੇ ਰੋਡ ਮਾਰੀ, ਜਿਸ ਕਰਕੇ ਉਸ ਦਾ ਮਰਡਰ ਹੋ ਗਿਆ ਸੀ।
ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ?
ਹਾਂਜੀ, ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ।
ਡੀਐਸਪੀ ਸਾਹਿਬ, ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ 'ਚ ਕਿੱਦਾਂ ਆਈ ਜੀ?
ਇਹ ਮ੍ਰਿਤਕ ਮਹਿਲਾ ਦੋ ਹਜ਼ਾਰ ਸਤਾਰਾਂ 'ਚ ਫੇਸਬੁੱਕ ਦੇ ਥਰੂ ਇਸ ਦੇ ਸੰਬੰਧ ਵਿੱਚ ਆਈ ਸੀ ਜੀ।
ਸਰ, ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂਜੀ, ਇਸ ਵਿਅਕਤੀ ਦੇ ਦਸ ਤੋਂ ਵੱਧ ਮੁਕੱਦਮੇ ਦਰਜ ਹਨ, ਕਈ ਅੰਡਰ ਤਿੰਨ ਸੌ ਸੱਤ, ਕਈ ਅੰਡਰ ਐਨਡੀਪੀਐਸ, ਕਈ ਅੰਡਰ ਚੋਰੀ ਤੇ ਡਕੈਤੀ ਦੇ ਵੀ ਮੁਕੱਦਮੇ ਦਰਜ ਹਨ ਜੀ।
ਸਰ, ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ?
ਇਹਦਾ ਸਾਨੂੰ ਹਜੇ ਚਾਰ ਦਿਨ ਦਾ ਰਿਮਾਂਡ ਮਿਲਿਆ ਹੈ, if need be ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ।
ਕੀ ਇਸ ਮਾਮਲੇ 'ਚ ਕੋਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਸਰ?
ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਉਣਗੀਆਂ ਜੀ।
India Crime News, जुल्म के खिलाफ जंग। आप देख रहे हैं India Crime News.